ਸਤਨਾਮ ਖੀਰਵਾਹ ਗੁਰੂ ਸਾਹਿਬ ਜੀ ਰਹਿ ਰਹਾ ਸਾਹਿਬ ਹਰ ਤੁਗ ਰੁਗ ਭਗਤੋ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰਿ ਨਾਮ ਖਸ ਦਸ਼ਟ ਹਰ ਮਾਰੇ ਆ ਪ੍ਰਹਿਲਾਦ ਕਰਾਇ ਅਹੰਕਾਰianੰਦ ਕਾਮ ਪੇਠ ਦੇ ਨਾਮ ਜਿਉ ਖਲਾਇਆ ਜਨ ਨਾਨਕ ਸਾਹ ਹਰਿ ਸੇਵਿਆ ਅੰਤਲੇ ਹੀੜਾਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਦੁਖ ਦਰੂ ਸੁਖ ਰੋਗ ਭਇਆ ਜਾ ਸੁਖ ਤਾਮਣਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹ ਕਰੀ ਨ ਹੋਈ ਬਲਿਆਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਉ ਜੋਤ ਮਹਿ ਜੋਤ ਜੋਤ ਮਹਿ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਖਤਿ ਸੋ ਅਲਿਹੁ ਜਿਨਾਂ ਗਿਤੀ ਸੋ ਪਰਪਿਆ ਕਹ ਨਾਨਕ ਕੱਤੇ ਕੀ ਕਾਤਾ ਜੋ ਕਿਸ ਕਰਨਾ ਸੋ ਕਰ ਰਹਿਆ ਸੋ ਦਰੇ ਰਵਸ ਮਹੱਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕੇ ਹਸੋ ਕਰਕੇ ਹਾ ਜਦ ਬਹਿ ਸਰਬ ਸਮਾਲੇ ਵਾਜੇ ਤੇਰੇ ਨਾਮ ਅਨੇਕ ਸੰਖਾ ਕਿਤੇ ਤੇਰੇ ਵਣਹਾਰੇ ਕਿਤੇ ਤੇਰੇ ਰਾਗ ਪਰਿਸ਼ੋਕਹੀ ਹੈ ਕਿਤੇ ਤੇਰੇ ਗਾਵਨ ਹਾਰੇ ਗਾਣ ਤਜਨਾ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਘੁਵਾਰੇ ਗਾਵਣ ਤਜਨਾ ਚੱਟ ਗੁਪਤ ਲਿਖ ਜਾਣਣ ਲਿਖ ਲਿਖ ਧਰਮ ਵਿਚਾਰੇ ਗਾਵਣ ਤਜਨਾ ਈਸ਼ਰ ਬ੍ਰਹਮਾ ਦੇਵੀ ਸੋਹੰਤੇ ਰਹੇ ਸਰਾਸੁਵਾਰੇ ਗਾਵਣ ਤਜਨਾ ਇੰਦਰੇਂਦਰਾ ਸਿੰਘ ਬੈਠੇ ਦੇਵਤਾ ਨਰਨਾਲੇ ਗਾਵਨ ਤਦਨੋਂ ਸੇਧ ਸਮਾਦੀਂਦਰ ਗਾਵਨ ਤਦਨੋਂ ਸਾਰ ਵਿਚਾਰੇ ਗਾਵਨ ਤਦਨੋਂ ਜਤੀ ਸਤੀ ਸੰਤੋਖੀ ਗਾਵਨ ਤਦਨੋਂ ਵੀਰ ਕਰਾਰੇ ਗਾਵਨ ਤਦਨੋਂ ਪੰਡਤ ਕਰਨ ਰਖੀਸ਼ੁਰ ਜੁਗ ਜੁਗ ਵੇਦਾ ਨਾਲੇ ਗਾਵਨ ਤਦਨੋਂ ਮਹਾਨੀਆ ਮਨ ਮੋਹਨ ਸੁਰਗ ਮਛਪਿਆਲੇ ਗਾਵਣ ਤਜਨਾ ਰਤਨ ਪਾਇ ਤੇਰੇ 863 ਤਿਰਥ ਨਾਲੇ ਗਾਵਣ ਰਤਨ ਜੋਤ ਮਹਾ ਬਲ ਸੂਰਾ ਗਾਵਣ ਤਜਨਾ ਖਾਣੀ ਚਾਰੇ ਗਾਵਣ ਤਜਨਾ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ ਸੇ ਤਜਨਾ ਗਾਵਣ ਜੋ ਤਰਪਾਵਣ ਰਤੇ ਤੇਰੇ ਪਕਰਸਾਲੇ ਹੋਰ ਕੇਤੇ ਤੁਜ ਨਾਮ ਗਾਵਣ ਸੇ ਮੈਂ ਚਿਤ ਨ ਆਵਣ ਨਾਨਕ ਆ ਭੀਚਾਰੇ ਜੋਈ ਜੋਈ ਸਦਾ ਸਤਿ ਸਾਹਿਬ ਅਜਾ ਚਾ ਚਿਨ ਨਾਈ ਹੈਪੀ ਹੋਸੀ ਜੈਨ ਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਿਨ ਸੀ ਮਾਇਆ ਜਿਨ ਓਪਾਈ ਕਰ ਕਰ ਦੇਖਿਆ ਗਿਤਾ ਆਪਣਾ ਜੋਤਿ ਸ੍ਰੀ ਵੜਿਆਈ ਜੋਤਿ ਸਭਾ ਵੈ ਸੋਈ ਕਰਸੀ ਫਿਰ ਹਕਮ ਨਾ ਕਰਨਾ ਜਾਏ ਸੋ ਬਾਤ ਸੋ ਸਹਾ ਪਤ ਸਾਹਿਬ ਨਾਨਕ ਰਹਿ ਨਰ ਜਾਈ ਆਸਾ ਮਹੱਲਾ ਪਹਿਲਾ ਸੁਨ ਵਡਾ ਆਖੇ ਸਭ ਕੋਏ ਕੇਵੜ ਵਡਾ 디ਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸੁਮਾਏ ਗੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣ ਗਹਿਰਾ ਕੋਈ ਨ ਜਾਣ ਤੇਰਾ ਕਿਤਾ ਕੇਵੜ ਚੀਰਾ ਰਹਾਓ ਸਭੀ ਸਰਤੀ ਮਿਲ ਸਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗਰਗਰਾਈ ਕਹਿ ਨਾ ਜਾਈ ਤੇਰੀ ਟਲਵੜਿਆਈ ਸਭ ਸੱਤ ਸੌਤਾ ਸਭ ਚੰਗੇ ਆਈਆ ਛੱਡਾ ਪਰਖਾ ਗਿਆ ਵੜੇ ਆਈਆ ਤੁਧਿਨ ਸ੍ਰੀ ਗੁਰਨਾ ਪਾਈਆ ਕਰਮ ਲੈ ਨਾ ਹੀ ਠਾ ਕਰਹਾਈਆ ਆਖਣ ਵਾਲਾ ਕਿਆ ਵਿਚਾਰਾ ਸ਼ਿਫਟੀ ਭਰੇ ਤੇਰੇ ਢੰਡਾਰਾ ਜਿਸ ਤੂ ਦੇਹ ਤੇ ਸਿਆ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਸੰਗਹਲਾ ਪਹਿਲਾ ਆਖਾ ਜੀਵਾ ਵਿਸਰੇ ਮਰ ਜਾਓ ਆਖਣੇ ਓਖਾ ਸੱਚਾ ਨਾ ਸੱਚੇ ਨਾਮ ਕੀ ਲਗੈ ਭੂਖਤ ਬੁਖੈ ਖਾਇ ਚਲੀ ਹੈ ਦੁਖ ਸੋ ਕੀ ਆਇ ਉਸ ਰੈ ਮੇਰੀ ਮਾਇ ਸਚ ਸਹਬ ਸਚ ਨਾਹਿ ਰਹਾਓ ਸਚੇ ਨਾਮ ਕੀ ਦਿਲ ਵੜਿ ਆਈ ਅੰਠ ਕੇ ਕੀਮਤ ਨਹੀਂ ਪਾਇ ਗੇ ਜਬ ਮਿਲ ਕੇ ਅਖਣ ਪਾਹਿ ਵਡਣ ਹੋਵੇ ਕਾਟਣ ਜਾਏ ਨਾ ਉਹ ਮਰ ਨਾ ਹੋਵੇ ਸੋਗ ਜਿੰਦ ਰਹਣ ਚੁਕੇ ਭੋਗ ਗੋਣੇ ਹੋ ਹੁਰ ਨਹੀਂ ਕੋਇ ਨਾ ਕੋ ਹੋ ਨਾ ਕੋ ਹੋਏ ਜਿਉੜ ਆਪ ਤੇਰ ਤੇਰੀ ਦਾਤ ਜਨ ਜਨ ਕਰਕੇ ਕੀਤੀ ਰਾਤ ਕਰਵੇਂ ਸਰਹ ਦੇ ਕਮ ਜਾਤ ਅਨੰਤ ਨਾ ਹੈ ਅਜ ਸੁਨਾਤ ਜਰਾ ਗੋਜਰੀ ਮਹੱਲਾ ਚੌਥਾ ਨਰ ਕੇ ਜਨ ਰਤਗੁਰ ਸਤ ਪਰਖਾ ਵਿਣ ਕਰੋ ਕਿਰਪਾਸ ਹਮ ਕੀ ਰੇ ਗਿਰਮ ਸਤਿਗੁਰ ਸਰਨਾਈ ਕਰਦੇ ਨਾਮ ਪ੍ਰਕਾਸ਼ ਮੇਰੇ ਮੀਤ ਕਰਦੇ ਵਾ ਮਕਰਮ ਨਾਮ ਪ੍ਰਕਾਸ਼ ਗੁਰਮਤਿ ਨਾਮ ਮੇਰਾ ਪ੍ਰਾਣ ਸੁਖਾਈ ਹਰ ਕੀਰਤ ਹਮਰੀ ਜਹਰਾਸ ਰਹਾਓ ਹਰ ਜਨ ਕੇ ਵਣ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ہر ہر نام ملے تر بتا سہے مل سنگت گن پرگاس جن ہر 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 رسنا من پائے آتے پاہ گہین جب پاس جو ست گر سرن سنگت نہیں آئے تر ایک جیوے تر ایک جیواس جن ہر جن ست گر سنگت پائی جن تر مستقل کیا لے خاس ਤਨ ਤਨ ਨ ਸਤ ਸੰਗਤ ਜਿ ਹਰ ਰਸ ਪਾਇਆ ਮਿਲਿ ਨਾਨਕ ਨਾਮ ਪ੍ਰਕਾਸ਼ ਰਾਗੁ ਜਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤ ਵਹਿ ਉਦਮ ਜਿ ਆਹਰ ਹਰ ਜਿਓ ਪਰਿਆ ਸਹਿਲਿ ਧਰਮੇ ਜੰਤਿਉ ਪਾਏ ਟਕਰਿ ਜਿਕਾ ਗਹਿ ਕਰ ਧਰੇ ਆ ਮੇਰੇ ਮਾਤੋ ਜੀ ਸਤ ਸੰਗਤ ਕਲੇ ਸੋਤਰੇ ਆ ਗਰ ਪ੍ਰਸਾਦ ਪਰਮ ਬਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਓ ਜਨਨ ਬਿਦਾਲੋਕ ਸਤ ਬਣਦਾ ਕੋਈ ਨਾ ਕਿਸ ਕੀ ਧਰੇ ਆ ਸਿਰ ਹਿਰਜ ਕਸ ਬਾਹੇ ਠਕਰ ਕਾਹੇ ਮਨ ਪਾਉ ਕਰਿਆ ਉਡੇ ਊੜਾਵੇ ਸੇ ਕੋ ਸਾ ਤਿਸ ਪਛੈ ਬਜਰੇਸ਼ਰੇ ਆ ਜੇਨ ਕਾਰਣੇ ਗੱਲਾਵੇ ਕਉਣ ਚ ਗਾਵੇ ਮਨ ਮੈਂ ਸਿਕਰਣ ਕਰਿਆ ਸਭਨੇ ਰਾਨ ਦਸ਼ਟ ਸਦਾਨ ਠਾਕੁਰ ਕਰਤਲ ਤਰੇਆ ਜੇ ਨਾਨਕ ਬਲ ਬਲ ਸਦਵਲ ਗਈ ਐ ਤੇਰ ਅੰਤ ਨ ਪਾਰਵਰੇਆ ਰਾਗਾ ਸਾ ਮਹੱਲਾ ਚੌਥਾ ਸੂਪਰਖ ਇਕੰਕਰ ਸਤਿਕਰਪਾਸਾਦ ਸੂਰਖ ਨਰੰਡਰਨ ਹਰ ਬੁਰਖ ਨਰੰਡਰਨ ਹਰਗਮਾਗਮਾ ਪਾਰ ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸਚੇ ਸਿਰਜਣਹਾਰਾ ਸਭ ਜੀਅ ਤੁਮਾਰੇ ਜੀ ਤੁਜੀਆ ਕਾਦਾ ਤਾਰਾ ਹਟਿਆ ਹੋ ਸੰਤ ਹੋ ਜੀ ਸਭ ਦੁਖ ਵਿਸਾਰਣਹਾਰਾ ਹਰਿਆ ਪੇਠਾ ਕਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਚੰਦ ਵਿਚਾਰ ਤੂੰ ਕਟ ਕਟੇ ਅੰਤਰੇ ਸਰਬ ਨਿਰੰਕਰ ਦੀ ਹਰ ਏਕੋ ਪਰਖ ਸਮਾਨਾ ਇੱਕ ਦਾ ਤੇ ਇੱਕ ਭੇਖਾਰੀ ਜੀ ਸਭ ਤੇਰੇ ਜੋ ਜਿਵ ਦਾ ਹਨ ਤੂੰ ਆਪੇ ਦਾਤਾ ਆਪੇ ਭੁਟਾ ਜੀ ਹਰ ਦੁਪਨੇ ਵਰ ਨ ਜਾਣ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਹੀ ਤੇਰੇ ਕਿਆ ਗਣਿ ਅੱਖ ਵਖਾਨਾ ਜੋ ਸੇਵ ਹੈ ਜੋ ਸੇਵ ਹੈ ਤੁਧ ਜੀ ਜੜ ਨਾਨਕ ਤਨ ਕਰ ਬਾਣ ਹੱਤਿਆ ਆਇਆ ਹੱਤਿਆ ਆਵਹ ਦੁੱਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਜੇ ਮੁਕਤ ਜੇ ਮੁਕਤ ਭੈ ਜਨ ਹੱਤਿਆ ਆ ਜੀ ਡੰਡ ਟੁੱਟੀ ਜਮਗੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਨ ਕਾ ਭਉ ਸਭ ਕੋ ਵਾਸੀ ਜਿਨ ਸੇ ਵਿਆ ਜਨ ਸੇ ਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ચેતન ચેતન હત્યાજી જડ નાનક દિન બળ જાસી રેરે ભગત દેરી ભગત બંડાજી પરે બેંત બેનતા રેરે ભગત દેરી ભગત થાલાહન તુદજી હર અટકા ને કેનતા રેરે અનક દેરી અનક કરે હર પૂજાજી તબ તબ બહેજ બહે બેનતા ਮਤਰੀਆ ਨੇਕ ਦਰਿਆ ਨੇਕ ਪਰਹਿ ਬਹਰਿ ਮਰਤ ਸਾਸਤ ਜੀ ਕਰ ਕਰਿਆ ਖੱਟ ਕਰਮ ਕਰੰਤਾ ਸੇ ਭਗਤ ਸੇਵਾ ਸੁਬਲੇ ਜੜ ਨਾਨਕ ਜੀ ਜੋ ਪਾਵਹਿ ਮੇਰੇ ਹਰਿ ਭਗਵੰਤਾ ਤੁਮਾਰ ਪਰ ਖਕਰਮ ਕਰਤਾ ਜੀ ਤੁ ਜਿਵੜੇ ਵਰਨ ਕੋਈ ਤੁੰ ਜੋਗ ਜੋਗ ਇਕੋ ਸਰਸਰ ਤੁਮੇ ਕੋ ਜੀ ਤੁ ਨਹੀਂ ਚਲ ਕਰਤਾ ਸੋਈ ਤਰੇ ਆਪੇ ਪਾਵੈ ਸੋਈ ਤੇਰੀ ਟੂਆ ਪੇ ਕਰਹਿ ਸੋ ਹੋਈ ਤਰੇ ਆਪੇ ਸ੍ਰੇਸ਼ਟ ਸਭੋ ਪਾਈ ਜੀ ਤਰੇ ਆਪੇ ਸਿਰ ਦੇ ਸਭ ਕੋਈ ਜਨ ਨਾਨਕ ਗਨ ਗਾਵੈ ਕਰਦੇ ਕੇ ਜੀ ਜੋ ਸਭ ਸੇ ਕਾ ਜਾਣੋ ਆਇਆ ਸਭ ਮਹੱਲਾ ਚੌਥਾ ਤੁੰਗਰ ਕਾ ਸਚਿਆਰ ਮਾਡਾ ਸਾਈਂ ਜਦ ਪਾਵੈ ਸੋਈ ਠੀਸੀ ਜੋ ਤੁਧਹਿ ਸੋਈ ਹੋ ਪਾਈ ਰਹਾਉ ਸਬ ਤੇਰੀ ਤੋਂ ਸਭਨੀ ਧਿਆਇਆ ਜਿਸਨਾ ਕਿਰਪਾ ਕਰੇ ਤੰਨਾ ਮਰ ਤੰਪਾਇਆ ਗਰਮ ਖਲਾਦਾ ਮਨ ਮੁਖ ਗਵਾਇਆ ਤਰੇ ਆ ਵਿਛੋੜਿਆ ਮਿਲਾਇਆ ਤੂ ਦਰਿਆ ਸਤਿਦੀ ਮਾਹੀ ਤੁਰ ਬਿੰਦੂ ਜਾ ਕੋਈ ਨਾ ਹੈ ਜੀਅ ਜੰਤ ਸਭ ਤੇਰਾ ਖੇਲ ਜੋ ਕੁ ਮਿਲ ਵਿਛੜਿਆ ਸਭ ਜੋਗੀ ਮੇਲ ਜਿਸਨੂੰ ਤੂੰ ਜਾਣਾ ਇਹੋ ਸੋਈ ਜਨ ਜਾਨੇ ਹਰ ਕਨ ਸਾਧਹੀ ਆਖ ਬਖਾਨੈ ਜਿਨ ਹਸੇ ਵਿਆ ਤਿੰਨ ਸੁਖ ਪਾਏ ਆ ਸਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕੰਡਾ ਤੇਰਾ ਕੀਆ ਸਭ ਹੋਏ ਤੁਸ ਬਿਨ ਦੁਜਾ ਹੋਰ ਨ ਕੋਏ ਧੁੰ ਕਰ ਕਰੇ ਕਹ ਜਨ ਹੈ ਸੋਏ ਜਨਨ ਕਰਮਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤੇ ਤੇ ਸਰਵੇੜ ਪਈ ਜਿਵੇਂ ਸਾ ਪਾਣੀ ਪਾਵ ਕਟਨ ਹੈ ਕੀਆ ਪੰਕਜੋ ਕਉ ਪਗ ਨਹੀਂ ਚੱਲਦਾ ਹਮ ਦੇਖਾ ਤਹਿ ਡੁੱਬਿਅਲੇ ਮਨ ਇੱਕ ਨਜੇ ਤਸ ਮੂੜ ਬਣਾ ਹਰ ਦਿਸਰ ਤੇਰੇ ਕਣ ਕਲਿਆ ਰਹਾ ਓ ਨਾ ਜਤੀ ਸਦੀ ਨਹੀਂ ਪੜਿਆ ਮੂਰਖ ਮੁਗਦਾ ਜਨ ਭਇਆ ਪ੍ਰਣਾਤ ਨਾਨਕ ਜਨ ਕੀ ਸਰਣਾ ਜੰਟੂ ਨਾਹੀ ਇਸ ਰਿਆਸਾ ਮਹੱਲਾ ਪੰਜਵਾ ਪਈ ਪ੍ਰਪਤਿ ਨਾਨਕ ਦੇਹਰੀ ਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਗਰ ਕਾਜ ਤੇਰੇ ਕਿਤਨ ਕਾਮ ਮਿਲ ਸਾਧ ਸੰਗਤੁ ਭਜ ਕੇਵਲ ਨਾਮ ਸਰੰਜਾਮ ਲਗ ਭਗਤ ਜਨਨ ਕੇ ਜਨ ਪ੍ਰਥਾ ਤਰਨ ਮਾਇਆ ਕਹਿ ਰਹਾਓ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧਨਾ ਜੰਗਿਆ ਹਰਿ ਰਾਇ ਕਹ ਨਾਨਕ ਹਮ ਨਿਜ ਬਰਮਾ ਸਤ ਨ ਬਰੇ ਕੀ ਰਖੋ ਸਰਮਾ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚਾਪਈ ਹਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਦਾ ਤਮ ਕਾਵ ਹੋ ਆਪ ਹੱਥ ਦੇ ਮੋਹਿ ਬਚਾਵ ਹੋ ਤੁ ਜੀਵਨ ਮੋਰੋ ਪਰਿਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਅਠਾ ਨ ਕਬਹ ਕਰੇ ਸਭ ਬੇਰਨ ਕੋ ਅਸੰਕਰੇ ਹੈ ਪੂਰਨ ਹੋਏ ਹਮਾਰੀ ਅਸਾਂ ਦੁਰਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਧਿਆਉਂ ਜੋ ਵਰ ਚਾਹੂੰ ਸੋ ਤੁਮ ਤੇ ਪਾਉਂ

سیوکن کو سیوکن دیو سترن کو کیو اندر کی جانت پلے کی پچھانت چیٹی چھولا پر کرپا کر پھولا سانتن دکھ بائے تے دکھی سکھ بائے سادن کے سکھی ਇੱਕ ਇੱਕ ਦੀ ਪੀਠ ਪਛਾਨੇ ਘੜ ਘੜ ਕੇ ਪਟ ਪਟ ਕੀ ਜਾਂਦੇ ਗਬੂਦ ਕਰਖਰਾ ਕਰ ਤਾਰਾ ਪ੍ਰਜਾਤ ਤਦ ਦੇ ਹੋ ਬਾਰਾ ਜਬਿਆ ਆ ਕਰਖਰਾ ਤੋ ਹੋਂ ਤਮ ਮੈਂ ਮਿਲ ਤਜੇ ਤਾਂ ਸਭ ਹਾਂ ਜੇਤੇ ਬਦਨ ਸ੍ਰੇਟ ਸਭ ਤਾਰ ਐ ਆਪ ਆਪਣੀ ਬੂਝੋ ਚਾਰ ਐ ਕਮ ਸਭ ਹੀ ਤੇ ਰਹਤ ਨਰ ਲਮ ਜਾਨਤ ਬੇਤ ਭੇਜਿਆ ਰੇ ਅਲਮ ਨਰੰਕਾਰ ਨਿਰਭਿਕਾਰ ਨਲੰਬ ਜਹਨੀ ਲਨੰਦ ਅਸੰਭ ਤਕਾ ਮੁੜਿਓ ਚਾਰਤ ਭੇਡਾ ਜਾ ਕੋ ਪੇਮ ਨ ਪਾਵਤ ਬੇਤਾ ਤਕੋ ਕਰਤ ਪਹਣ ਹਨ ਮਨਤ ਮਹਾ ਮੂਰਕਸ ਭੇਡ ਨ ਜਾਨਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਗੁਰ ਹੈ ਜੇਤੀ ਬਰਨਤ ਪਿੰਨ ਪਿੰਨ ਤੋਹੇ ਦੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰਾ ਇਕ ਰੂਪਿਆ ਨੂੰ ਪਸ ਰੂਪ ਰੰਗ ਭਇਓ ਰਾਉ ਕਹੀ ਭੂਪਾ ਤੇ ਜਿਹੜੇ ਜਿਸੇ ਤੇ ਕੀਤੀ ਉਪਜ ਖਾਨ ਬਹੁ ਰਚਦੀਨੀ سکل ملے رنگاتا تم سرنی اچھا پرے تن کے دش درے ਵਰਖ ਜਵਨ ਕਾ ਕਪਰੇ ਇਤਾਰੇ ਦੇਂਗੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਤ ਹੈ 타ਕੇ ਕਾਲ ਨਿਕਟ ਨਹ ਹੈ ਜਰਖਾ ਹੋਏ 타 ਸਭ ਕਲੋ ਦੁਸ਼ਟ ਅਰਿਸ਼ਟ ਤਰੇ ਸੁਦ ਕਾਲਾ ਕਿਰਪਾ ਦ੍ਰਿਸ਼ਟ ਅਜਾਹ ਨਿਹਾਰ ਹੋ 타ਕੇ ताप ਤਨ ਕਮ ਹਰ ਹੋ ਰਿਤ ਜਿਤ ਕਰਮੋ ਸਭ ਹੋਈ ਤਸ਼ਟ ਚਾਚਿਵਸ ਕੇ ਨ ਕੋਈ

ਇਰਪਾ ਕਰੀ ਹੰਪਰ ਜਗ ਮਤਾ ਅਗੰਤ ਕਰਾ ਪੂਰਨ ਸਭਰਾਤਾ ਕਲਪਿਖਸ਼ ਕਲ ਦੇਖੋ ਹਰਤਾ ਦੁਸ਼ਟੋ ਖਿਣ ਕੋ ਚ ਕਰਤਾ ਸ਼੍ਰੀ ਅਸਤ ਜਪੇ ਦੇ ਅਲਾ ਪੂਰਨ ਕਰਾ ਅਗੰਤ ਤਤਕਾਲਾ ਮਨ ਦਾ ਸ਼ਤਫਲ ਪਾਵੇ ਸੋਈ ਟੁਕਨਤ ਸਹਬੇ ਆਪਤ ਕੋਈ ਅੜ ਹੱਲਾ ਸੁਨਿਆ ਗੰਗ ਜੋਇ ਜਾਹਿ ਸਰਸਨਾ ਪਾਵੇ ਸੁਨਿਆ ਮੂਰਤ ਲਾਇ ਤਰਤਾਇਆ ਵਈ ਦੁਖ ਦਰਪਨ ਘਟਨਾ ਕੇ ਨਰਕੇ ਰਹੈ ਹੋ ਜੋ ਆ ਕੀ ਇਕ ਕਾਟ ਪੈ ਕੋ ਕਹਿ ਚੋ ਪਈ ਸੰਬਦ ਸਤਿ ਸਖ ਪਨੀਤ ਆਦਿ ਸਨ ਤੀਨ ਕਹੀ ਜੈ ਪਾਤਰ ਸੁਰੀ ਅਸ਼ਟ ਮੀਰ ਵਿਵਾਰਾ ਤੀਰ ਸੋਧਰ ਗ੍ਰੰਥ ਸੁਦਾਰਾਸ ਵੇਆ ਪਹ ਗਹੈ ਜਉ ਤੇ ਤੁਮਰੇ ਦਬ ਤੇ ਕੋ ਅੱਖ ਤਰੇ ਨਹੀਂ ਅਨੇਯ ਪ੍ਰਾਨ ਰਹਿਮ ਪ੍ਰਾਣ ਕਰਾਨ ਅਨੇਕ ਹੈ ਮਦੇ ਗਣ ਮਨਿਯ। ਸ਼ਿਮਰਤ ਸਾਸਤਰ ਬੇਸਬੈ ਬਹੁ ਬੇਦ ਕਹ ਹਮ ਏਕ ਨ ਜਾਣਿਆ। ਸ਼੍ਰੀ ਅਸਵਾਨ ਕਿਰਪਾ ਤੁਮਰੀ ਕਰ ਮੈਂ ਨ ਗਇਓ ਸਭ ਤੋਹਿ ਬਖਾਨੇਂ ਤਹੂਰਾ। ਸਗਲ ਦਵਾਰ ਕੋ ਛਾੜ ਕੇ ਕਇਓ ਤੁਹਾਰੋ ਦਵਾਰ। ਬਾਹੇ ਗਹੇ ਕਿ ਲਾਜ ਅਸ ਗੋਬਿੰਦਾਸ ਸਹਾਰ। ਰਾਮ ਕਲੀ ਮਹੱਲਾ ਤੀਜਾ ਆਨੰਦ ੴ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਜ ਸੇਤੀ ਮਨੁ ਜਿ ਆਵਾਂ ਤਾਈਆਂ ਰਾਗ ਰਤਨ ਪਰਵਾਰ ਪ੍ਰੀਆ ਸਬਦ ਗਾਵਣੇ ਆਈਆਂ ਸਤੋ ਤਕਾਓ ਹਰੀ ਕੇ ਰਾ ਮਨ ਜਿਵਸਾਇਆ ਕਹਿ ਨਾਨਕ ਅਨੰਦ ਹੋ ਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਾ ਤੂ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂ ਮਨ ਮੇਰੇ ਦੁਖ ਸਭ ਗਏ ਸਾਰ ਨਾਨਕੀ ਕਰਹੁ ਕਰੇ ਤੇਰਾ ਕਰ ਤੇ ਸਭ ਸਵਰਣ ਸਗਨਾ ਕਲਾ ਸਮਰਾਤ ਸੁਆਮੀ ਸੋ ਕਿਆ ਮਨੁ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਰ ਹੋ ਹਰਿ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰ ਕਾ ਕਰਤੇ ਰ ਸਕਠੈ ਜਿਸ ਦੇ ਹੇ ਸੋ ਪਾਏ ਸਦਾ ਸਿਉਤ ਸਲਾਹ ਤੇਰੀ ਨਾਮੁ ਅੰਵਸਾਵੇ ਨਾਮ ਜਿਤ ਕਹਿ ਮਨੁ ਉਸਿਆ ਵਾਜੈ ਸਭ ਤਕਨੇਰੇ कह नानक सचे साहिब कया सचा न सदा कुरबान जड़े आई कह नानक सुनो संत हो सब तरो मेरा ਵਾਜੇ ਪੰਚਉਰ ਤੇਤ ਕਰ ਸੁਪਾਗੇ ਕਰ ਸੁਪਾਗੇ ਸਤਿ ਵਾਜੇ ਕਲਾ ਜਤ ਕਰਤਾਰੀਆ ਪੰਜ ਦੂਤ ਦਵਸ ਕੀ ਤੇ ਕਾਲ ਕੰਟਕ ਮਾਰਿਆ ਦਰਗਰਮ ਪਾਇਤ ਜਿਨ ਕੋ ਸੇ ਨਾਮ ਹਰਿ ਕੇ ਲਗੇ ਕਹਿ ਨਾਨਕ ਸਖੋ ਆਤ ਕਰਣ ਹਦਵਾਜੇ ਅਨੰਦ ਸੁਨੋ ਵੜ ਭਾਗੀ ਹੋ ਸਭ ਮਨੋਰਥ ਪੂਰੇ ਪਰਗਰਮ ਬਰਪਾਇਆ ਉਤਰੇ ਸਗਵੇ ਸੂਰੇ ਦੂਖ ਰੋਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਜਣ ਪਏ ਸਭ ਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪ੍ਰੀਤ ਕਹ ਤੇ ਪਵਿੱਤ ਸਤ ਗੁਰ ਰਹਾ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾ ਕੇ ਵਾਜੇ ਅਹੰਤੂਰੇ ਬੰਦਾਣੀ ਮਹੱਲਾ 5ਵਾਂ ਢਾੜ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰ ਅਮਰੇਂਦਰਾਮ ਠਾਕੁਰ ਕਾ ਪਈਓ ਜਿਸ ਕਾ ਸਵ ਸਿਆਧਾਰ ਜੇ ਕੋ ਭਾਵੇ ਜੇ ਕੋ ਪੰਚਾਇਤ ਸਕਾ ਹੋਇਓ ਢਾਰ ਇਹ ਵਸਤ ਰਜੀ ਨਹ ਜਾਏ ਨਿਤ ਨਿਤ ਰਖਤਾਰ ਤੁਮ ਸੰਤਾ ਜਨ ਲਗਤ ਰੀਏ ਸਭ ਨਾਨਕ ਬਰਾਮਾ ਬਸਾਰ ਸ਼ਲੋਕ ਮਹੱਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮਨੁ ਜੁਗ ਕੀ ਟੋਈ ਮੈਂ ਨਿਰਕੁਨਿਆਰੇ ਕੋ ਕਰਨਾਹੀ ਆਪੇ ਤਰਥ ਪਈ ਤਰਥ ਪਿਆ ਮਹਿਰਾਮਤ ਹੋਈ ਸਤਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨਣ ਠੀਵਾ ਹਰੇ ਆ ਪਾੜੀ ਜਿੱਥੈ ਦੂ ਸਮਰਥ ਜਿੱਥੈ ਕੋਈ ਨਹੀਂ ਉਥੈ ਤੇਰੀ ਰਖਗਣੀ ਦਰਬਾਹੇ ਚਣ ਕੇ ਜੰਮ ਕੇ ਦੂਤ ਨਾ ਹਿੰਦਰਾ ਛੜ ਜਾਹੇ ਬਉਦਲ ਵਿਖਮਸ ਗਾ ਹੋਕਰ ਸਗਦੀ ਪਾਰ ਪਾਹੇ ਦਿਨ ਗਾਲ ਕੀ ਪਿਆਸ ਅਮ੍ਰਿਤ ਸੇਖਾ ਹੈ ਕਲ ਮੈਂ ਇਹੋ ਪੰਨ ਕਣ ਗੋਵਿੰਦ ਗਾਹੇ ਸਭ ਸਨੋ ਕਿਰਪਾ ਰਸਮਾਲੇ ਸਾਹਿ ਸਾਹਿ ਪਿਰਥਾ ਕੋਈ ਨ ਜਾਏ ਜੇ ਜੇ ਆ ਰਤਿ ਆਹੇ ਸ਼ਲੋਕ ਮਹੱਲਾ 5 ਤਿਰਗੁਰ ਆਰਾਧਨਾ ਜਿਹਾ ਜਪ ਕਰਨਾ ਮਿਤਰੀ ਸਤਗੁਰ ਪ੍ਰਖਣਾ ਸ੍ਰੋਣੀ ਸੁਨਣਾ ਕਰਨਾ ਸਤਗੁਰੇ ਤੀਰਤਿਆ ਦਰਗਹਿ ਪਈ ਠਾਓ ਕਹੋ ਨਾਨਕ ਕਿਰਪਾ ਕਰੇ ਜਸਨਾਏ ਵਥ ਦੇ ਜਗ ਮੈਂ ਉਤਮ ਕਾੜੀ ਹੈ ਗਿਰਨੇ ਕੀ ਕੇ ਮਹੱਲਾ 5 ਰਖੇ ਰੱਖਣ ਹਾਰੇ ਆਪ ਬਰਣ ਦੁੱਖੀ ਪੈਰੀ ਪਏ ਕਾਜ ਸਵਾਰਿਆਣ ਹੋਆ ਆਪ ਜਿਆਲ ਮਨਹੋਣਾ ਵਿਸਾਰਿਆਣ ਸਾਧ ਜਣਾ ਕੈ ਸੰਗ ਭਗ ਦਲਤਾਰਿਆਣ ਸਖਤਨ ਤਕ ਦੁਸ਼ਟ ਖਿੰਮਾ ਹੈ ਬੇਦਾਰਿਆਣ ਜਿਸ ਸਾਹਿਗ ਕੀ ਟੇਕ ਨਾਨਕ ਮਨ ਮਾਹੇ ਜਸੁ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਜਿਸ ਸਾਹਿਬ ਕੀ ਏਕ ਨਾਨਕ ਮੰਨਿ ਆਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ